ਹੈਲੋ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਨੇ ਤੁਹਾਡੇ? ਅੱਜ ਨਾ ਮੈਂ ਮਤਲਬ ਡਿਨਰ ਵਿੱਚ ਨਾ ਮੈਂ ਬਣਾਉਣੀਆਂ ਸੀਗੀਆਂ ਤੰਦੂਰੀ ਵੈਜਿਸ, ਤੇ ਮੈਂ ਉਹਦੀ ਨਾ ਪ੍ਰਿਪਰੇਸ਼ਨ ਕਰ ਰਹੀ ਸੀ ਤੇ ਮੈਂ ਸੋਚਿਆ ਕਿ ਤੁਹਾਡੇ ਨਾਲ ਵੀ ਰੈਸਪੀ ਸ਼ੇਅਰ ਕਰ ਦਿਆਂ। ਬੜੀ ਈਜ਼ੀ ਜੀ ਬਣਨ ਵਾਲੀ ਹੈ, ਕੋਈ ਜ਼ਿਆਦਾ ਇਹਦੇ ਵਿੱਚ ਆਪਾਂ ਮਤਲਬ ਮਸਾਲੇ ਮਸੂਲੇ ਮੈਂ ਪਾਉਂਦੀ ਨਹੀਂ ਹੁੰਦੀ ਹੈਗੀ, ਬਿਲਕੁਲ ਸਿੰਪਲ ਜਿਹੇ ਮਸਾਲੇ ਪਾਉਂਦੀ ਆ। ਜਿਵੇਂ ਮਾਰਕੀਟ 'ਚ ਤਾਂ ਉਹ ਬੜੇ ਜ਼ਿਆਦਾ ਕਰੀਮ ਵਗੈਰਾ ਪਾਉਂਦੇ ਨੇ ਤੇ ਉਹ ਬੜੀ ਹੈਵੀ ਹੁੰਦੀ ਹੈ, ਸੋ ਮੈਂ ਨਾ ਘਰੇ ਹੀ ਬਣਾ ਲੈਂਦੀ ਹੁੰਦੀ ਆ ਤੇ ਬੜੀ ਵਧੀਆ, ਬੜੀ ਟੇਸਟੀ ਬਣਦੀ ਹੈ। ਕੋਈ ਜ਼ਿਆਦਾ ਟਾਈਮ ਵੀ ਨਹੀਂ ਲੱਗਦਾ, ਬਸ ਤੁਸੀਂ ਇਹਨੂੰ ਮੈਰੀਨੇਟ ਕਰਕੇ ਰੱਖਣਾ ਹੁੰਦਾ ਤੇ ਉਸ ਤੋਂ ਬਾਅਦ ਬਸ ਇਹਨੂੰ ਗ੍ਰਿਲ ਕਰਨਾ ਹੁੰਦਾ। ਸੋ ਮੈਂ ਨਾ ਸਬਜ਼ੀਆਂ ਵਿੱਚ ਲਿਆ ਪਨੀਰ, ਪਾਈਨਐਪਲ, ਅਨੀਅਨ ਤੇ ਗ੍ਰੀਨ ਸ਼ਿਮਲਾ ਮਿਰਚ ਸੀ ਮੇਰੇ ਕੋਲ। ਮੇਰੇ ਕੋਲ ਰੈੱਡ ਤੇ ਯੈਲੋ ਹੈ ਨਹੀਂ ਸੀ, ਸੋ ਮੈਂ ਉਹ ਨਹੀਂ ਲਈ ਹੈਗੀ। ਇੱਧਰ ਮੈਂ ਬਰੋਕਲੀ ਵੀ ਬੋਇਲ ਕਰ ਲਈ ਹੈ ਥੋੜੀ ਜੀ। ਮੈਂ ਹਮੇਸ਼ਾ ਬਰੋਕਲੀ ਨਾ ਬੋਇਲ ਕਰਕੇ ਹੀ ਯੂਜ਼ ਕਰਨੀ ਆ, ਮਤਲਬ ਕਿ ਐਂ ਜਮਾ ਹੀ ਉਹਨੂੰ ਗਲਾਉਂਦੀ ਨਹੀਂ ਹੈਗੀ, ਪਰ ਗਰਮ ਪਾਣੀ 'ਚ ਜਿਵੇਂ ਹੁਣ ਡਿਪ ਕਰਕੇ ਰੱਖ ਦਿੱਤਾ, ਸੋ ਇਹ ਨਾ ਥੋੜੀ ਨਰਮ ਹੋ ਗਈ ਹੈ। ਤੇ ਪਾਈਨਐਪਲ ਇੱਥੇ ਕੋਈ ਵੀ ਪਾਈਨਐਪਲ ਗ੍ਰਿਲ ਨਹੀਂ ਕਰਦਾ, ਪਰ ਇੰਡੀਆ ਹਮੇ ਵੀ ਮਤਲਬ ਬਹੁਤ ਇੰਡੀਆ ਬਹੁਤ ਸੀਗਾ ਕਿ ਵੀ ਆਪਾਂ ਕਿਤੇ ਵੀ ਜਾਂਦੇ ਸੀ ਨਾ ਡਿਨਰ ਵਗੈਰਾ ਕਰਨ, ਸਨੈਕਸ ਵਿੱਚ ਨਾ ਉਹ ਹਮੇਸ਼ਾ ਗ੍ਰਿਲ ਪਾਈਨਐਪਲ ਸਰਵ ਕਰਦੇ ਸੀ ਤੇ ਮੈਨੂੰ ਬੜਾ ਵਧੀਆ ਲੱਗਦਾ ਸੀਗਾ। ਸੋ ਹੁਣ ਆਪਾਂ ਨਾ ਮੈਰੀਨੇਸ਼ਨ ਲਈ ਮੈਂ ਨਾ ਕੋਈ ਕਰੀਮ ਵਗੈਰਾ ਨਹੀਂ ਲਈ ਹੈਗੀ, ਮੈਂ ਨਾ ਮੈਂ ਕੋਈ ਵੀ ਕਰੀਮ ਨਹੀਂ ਲਈ ਹੈਗੀ ਮੈਰੀਨੇਸ਼ਨ ਲਈ। ਮੈਂ ਨਾ ਦਹੀਂ ਨੂੰ ਐਵੇਂ ਪੂਣੀ ਦੇ ਵਿੱਚ ਪਾ ਕੇ ਰੱਖ ਦਿੱਤਾ ਸੀਗਾ। ਸੋ ਇਹਦੇ ਨਾਲ ਕੀ ਹੋਇਆ ਕਿ ਇਹ ਨਾ ਬਿਲਕੁਲ ਥਿਕ ਥਿਕ ਕਰੀਮ ਟਾਈਪ ਬਣ ਗਿਆ ਤੇ ਇਹਦਾ ਜਿਹੜਾ ਖੱਟਾ ਪਾਣੀ ਸੀਗਾ ਨਾ ਉਹ ਨੀਚੇ ਨਿਕਲ ਗਿਆ ਹੈ ਨਾ। ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਅਦਰਕ, ਲਸਣ, ਹਰੀ ਮਿਰਚ, ਧਨੀਆ ਤੇ ਨਿੰਬੂ ਲਿਆ ਤੇ ਸੀਜ਼ਨਿੰਗ ਜਿਹੜੇ ਆਪਾਂ ਇਹਦੇ ਵਿੱਚ ਮਸਾਲੇ ਪਾਉਣੇ ਨੇ, ਨਮਕ ਪਾਉਣਾ ਆ, ਕਸੂ ਵੀ ਮਤਲਬ ਆ ਕਸ਼ਮੀਰੀ ਲਾਲ ਮਿਰਚ ਹੈ, ਕਸੂਰੀ ਮੇਥੀ ਹੈ, ਭੁੰਨਿਆ ਹੋਇਆ ਜੀਰਾ ਹੈ, ਚਾਟ ਮਸਾਲਾ ਹੈ ਤੇ ਨਾਲ ਹੀ ਆਪਾਂ ਥੋੜਾ ਜਿਹਾ ਬਟਰ ਚਿਕਨ ਵਾਲਾ ਮਸਾਲਾ ਪਾਵਾਂਗੇ। ਤੇ ਮੋਸਟਲੀ ਲੋਕਾਂ ਨੂੰ ਇਹੀ ਹੁੰਦਾ ਕਿ ਜਿਹੜੇ ਇਹ ਚਿਕਨ ਵਾਲੇ ਮਸਾਲੇ ਹੁੰਦੇ ਨੇ ਨਾ, ਇਹਨਾਂ ਵਿੱਚ ਵੀ ਮਤਲਬ ਕੁਝ ਐਵੇਂ ਦਾ ਪਾਇਆ ਹੁੰਦਾ ਜਿਹੜਾ ਨਾਨ ਵੈਜ ਹੁੰਦਾ, ਪਰ ਇਹਦੇ ਵਿੱਚ ਐਵੇਂ ਦਾ ਕੁਝ ਨਹੀਂ ਹੁੰਦਾ। ਤੁਸੀਂ ਇਹਨਾਂ ਦੇ ਇੰਗਰੀਡੀਅੰਟਸ ਪੜਿਆ ਕਰੋ, ਸਿੰਪਲ ਉਹੀ ਮਸਾਲੇ ਹੁੰਦੇ ਨੇ ਜਿਹੜੇ ਆਪਾਂ ਨਾਰਮਲ ਘਰਾਂ 'ਚ ਯੂਜ਼ ਕਰਨੇ ਆ, ਬਸ ਇਹਨੂੰ ਨਾਂ ਦਿੱਤਾ ਹੁੰਦਾ ਕਿ ਇਹ ਬਟਰ ਚਿਕਨ ਹੈ। ਇਹਨੂੰ ਐਵੇਂ ਕੰਬਾਈਨ ਮਸਾਲਿਆਂ ਨੂੰ ਕੀਤਾ ਹੁੰਦਾ ਕਿ ਇਹ ਚਿਕਨ ਨਾਲ ਇਹਦਾ ਫਲੇਵਰ ਜ਼ਿਆਦਾ ਵਧੀਆ ਆਉਂਦਾ ਹੈ। ਸੋ ਤਾਂ ਇਹਨੂੰ ਬਟਰ ਚਿਕਨ ਜਾਂ ਜਾਂ ਆਪਾਂ ਚਿਕਨ ਕਰੀ ਵਾਲਾ ਮਸਾਲਾ ਜਾਂ ਕੁਝ ਵੀ ਸਮਥਿੰਗ ਐਵੇਂ ਨਾਨ ਵੈਜ ਵਾਲਾ ਪੜ੍ਹਦੇ ਆ ਨਾ, ਉਹਦੇ 'ਚ ਸਿੰਪਲ ਖੜੇ ਮਸਾਲਿਆਂ ਨੂੰ ਪੀਸਿਆ ਹੁੰਦਾ ਤਾਂ ਕਿ ਉਹ ਉਹ ਜਿਹੜੀ ਚੀਜ਼ ਦੇ ਵਿੱਚ ਉਹ ਪਵੇ ਨਾ, ਵੀ ਮਤਲਬ ਜਿਵੇਂ ਨਾਨ ਵੈਜ ਬਣਾਈਏ ਤਾਂ ਉਹਦੇ ਵਿੱਚ ਉਹਦਾ ਕੰਬੀਨੇਸ਼ਨ ਐਕੂਰੇਟ ਆਵੇ। ਸੋ ਹੁਣ ਆਪਾਂ ਨਾ ਜਿਵੇਂ ਜਿਵੇਂ ਮੈਂ ਆਹ ਕੀ ਕਹਿੰਦੇ ਪਾਈਨਐਪਲ ਨੂੰ ਕੱਟਿਆ, ਉਵੇਂ ਹੀ ਮੈਂ ਪਨੀਰ, ਕੈਪਸਿਕਮ ਤੇ ਅਨੀਅਨ ਨੂੰ ਕੱਟ ਲਾਂਗੀ। ਤੇ ਨਾਲ ਹੀ ਹੁਣ ਆਪਾਂ ਇੱਕ ਕੰਮ ਕਰਨਾ, ਆਪਾਂ ਇੱਕ ਚੌਪਰ ਲੈ ਕੇ ਨਾ ਤੇ ਉਹਦੇ ਵਿੱਚ ਆ ਸਾਰੀਆਂ ਚੀਜ਼ਾਂ ਪਾ ਕੇ ਇਹਨੂੰ ਚੌਪ ਚੰਗੀ ਤਰ੍ਹਾਂ ਦੀ ਪੇਸਟ ਬਣਾ ਲੈਣੀ ਹੈ, ਮਤਲਬ ਕਿ ਇਹਨੂੰ ਚੌਪ ਕਰ ਲੈਣਾ, ਕਿਉਂਕਿ ਮੈਨੂੰ ਚੌਪਰ 'ਚ ਕਰਨਾ ਜ਼ਿਆਦਾ ਈਜ਼ੀ ਲੱਗਦਾ, ਸੋ ਮੈਂ ਚੌਪਰ 'ਚ ਹੀ ਕਰਨੀ ਆ। ਤੁਸੀਂ ਹੱਥ ਨਾਲ ਵੀ ਕਰ ਸਕਦੇ ਹੋ, ਜੇ ਤੁਹਾਡੇ ਕੋਲ ਕੁੰਡੀ ਸੋਟਾ ਤਾਂ ਤੁਸੀਂ ਕੁੰਡੀ ਸੋਟੇ ਨਾਲ ਵੀ ਇਹਨੂੰ ਕਰ ਸਕਦੇ ਹੋ। ਸੋ ਹੁਣ ਆਪਾਂ ਇਹਨੂੰ ਕਰ ਲੈਂਦੇ ਆ ਗ੍ਰਾਈਂਡ।
ਸੋ ਹੁਣ ਵੇਖੋ, ਮੈਂ ਨਾ ਉਹ ਵਾਲਾ ਸਾਰਾ ਸਮਾਨ ਨਾ ਐਵੇਂ ਗ੍ਰਾਈਂਡ ਕਰ ਲਿਆ ਉਹਦੇ ਚ ਪਾ ਕੇ, ਗ੍ਰਾਈਂਡਰ ਚ ਪਾ ਕੇ। ਤੇ ਇੱਧਰ ਮੈਂ ਸਾਰੀਆਂ ਵੈਜਸ ਵੀ ਕੱਟ ਲਈਆਂ ਨੇ, ਹੈਨਾ। ਤੇ ਇੱਥੇ ਆਪਣੀ ਬਰੋਕਲੀ ਵੀ ਬੋਇਲ ਹੋ ਗਈ ਹੈ ਤੇ ਹੁਣ ਮੈਂ ਇਹਨੂੰ ਠੰਡੇ ਪਾਣੀ ਨਾਲ ਧੋ ਕੇ ਤੇ ਇਹਨੂੰ ਇੱਕ ਸਾਈਡ ਤੇ ਰੱਖ ਲਿਆ। ਤੇ ਹੁਣ ਆਪਾਂ ਨਾ ਜਿਹੜੀ ਜਿਹਦੇ ਚ ਮੈਰੀਨੇਟ ਕਰਨਾ ਮਸਾਲਾ, ਉਹ ਰੈਡੀ ਕਰਨੇ ਆ। ਸਭ ਤੋਂ ਪਹਿਲਾਂ ਆਪਾਂ ਜਿਹੜਾ ਆਹ ਪੂਣੀ ਵਾਲਾ ਦਹੀਂ ਸੀਗਾ, ਜਿਹੜਾ ਥਿਕ ਹੰਗ ਕਰਡ ਸੀਗਾ, ਦੇਖੋ ਕਿੰਨਾ ਥਿਕ ਸੀਗਾ ਨਾ, ਹੈਨਾ, ਬਿਲਕੁਲ ਕਰੀਮ ਦੇ ਟੈਕਸਚਰ ਵਰਗਾ ਸੀਗਾ। ਉਹਨੂੰ ਆਪਾਂ ਇੱਕ ਬਾਉਲ 'ਚ ਪਾ ਲੈਣਾ ਅਤੇ ਬਾਉਲ 'ਚ ਪਾਉਣ ਤੋਂ ਬਾਅਦ ਨਾ ਆਪਾਂ ਇਹਦੇ ਵਿੱਚ ਸਾਰੀ ਸੀਜ਼ਨਿੰਗ ਪਾ ਲੈਣੀ ਹੈ। ਸੀਜ਼ਨਿੰਗ ਤੁਸੀਂ ਆਪਦੇ ਹਿਸਾਬ ਨਾਲ ਪਾਉਣੀ ਹੈ, ਜਿੰਨੇ ਬੰਦਿਆਂ ਲਈ ਤੁਸੀਂ ਬਣਾ ਰਹੇ ਹੋ, ਹੈਨਾ। ਤੇ ਇੱਕ ਹੋਰ ਗੱਲ, ਜਿਹੜੀ ਆਹ ਰੈੱਡ ਮੈਂ ਕਸ਼ਮੀਰੀ ਲਾਲ ਮਿਰਚ ਪਾਈ ਹੈ ਨਾ, ਇਹ ਮੈਂ ਕਲਰ ਲਈ ਪਾਈ ਹੈ, ਇਹਦੇ ਨਾਲ ਕਲਰ ਬਹੁਤ ਸੋਹਣਾ ਆ ਜਾਂਦਾ ਹੈ, ਹੈਨਾ। ਤੇ ਨਾਲ ਹੀ ਆਪਾਂ ਪਾਵਾਂਗੇ ਥੋੜੀ ਜਿਹੀ ਕਸੂਰੀ ਮੇਥੀ। ਤੁਸੀਂ ਪਹਿਲਾਂ ਹਰ ਚੀਜ਼ ਨਾ ਥੋੜੀ ਪਾਉਣੀ ਹੈ ਤੇ ਉਸ ਤੋਂ ਬਾਅਦ ਤੁਸੀਂ ਖਾ ਕੇ ਦੇਖਣਾ ਹੈ ਵੀ ਤੁਹਾਨੂੰ ਹੋਰ ਕਿਸੇ ਚੀਜ਼ ਦੀ ਲੋੜ ਤਾਂ ਨਹੀਂ। ਨਾਲ ਹੀ ਪਾ ਦੇਣਾ ਆਪਾਂ ਜੀਰਾ। ਤੇ ਹੁਣ ਆਪਾਂ ਪਾ ਦਾਂਗੇ ਇਹਦੇ ਵਿੱਚ ਹੀ, ਆਪਾਂ ਥੋੜਾ ਜਿਹਾ ਪਾ ਦਾਂਗੇ ਆਪਾਂ ਬਟਰ ਚਿਕਨ ਮਸਾਲਾ। ਤੁਸੀਂ ਪਾ ਕੇ ਦੇਖਿਓ, ਇਹਦਾ ਬੜਾ ਵਧੀਆ ਫਲੇਵਰ ਆਉਂਦਾ ਹੈ ਨਾ। ਮੈਂ ਐਵੇਂ ਅਲੱਗ-ਅਲੱਗ ਫਲੇਵਰ ਵਾਲੇ ਬਣਾਉਂਦੀ ਹੁੰਦੀ ਹਾਂ ਜਿਹੜੀਆਂ ਤੰਦੂਰੀ ਵੈਜੀਟੇਬਲਸ ਨੇ। ਨਾਲ ਹੀ ਪਾਤਾ ਚਾਟ ਮਸਾਲਾ। ਜਿਹੜਾ ਚਾਟ ਮਸਾਲਾ ਉਹ ਥੋੜਾ ਚਟਪਟ ਕਰਨ ਲਈ, ਕਿਉਂਕਿ ਆਪਣੀ ਜੀਭ ਫਿਰ ਵੀ ਮਤਲਬ ਚਟਪਟਾ ਸਵਾਦ ਭਾਲਦੀ ਹੈ। ਤੇ ਨਾਲ ਹੀ ਆਪਾਂ ਪਾ ਦੇਣਾ ਥੋੜਾ ਜਿਹਾ ਨਮਕ। ਨਮਕ ਥੋੜਾ ਜਿਹਾ ਹੀ ਪਾਉਣਾ ਤਾਂ ਕਿ ਆਪਾਂ ਬਾਅਦ ਵਿੱਚ ਚੈੱਕ ਕਰੀਏ ਤੇ ਉਸ ਤੋਂ ਬਾਅਦ ਪਾਈਏ। ਤੇ ਹੁਣ ਆਪਾਂ ਨਾਲ ਹੀ ਪਾ ਦੇਵਾਂਗੇ ਨਿੰਬੂ। ਇਹਨੂੰ ਨਿੰਬੂ ਨੂੰ ਚੰਗੀ ਤਰ੍ਹਾਂ ਨਿਚੋੜ ਦੇਣਾ ਤੇ ਫਿਰ ਆਪਾਂ ਨਾ ਸਾਰੇ ਜਿਹੜਾ ਮਿਕਸਚਰ ਹੈ ਨਾ, ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਵੀ ਐਨ ਬਿਲਕੁਲ ਇੱਕ ਥਿਕ ਕਰੀਮ ਟਾਈਪ ਬਣ ਜਾਵੇ, ਵੱਖਰਾ ਵੱਖਰਾ ਨਾ ਰਵੇ। ਦੇਖੋ, ਮੈਂ ਨਾ ਸਾਰਾ ਕੁਝ ਐਨ ਬਿਲਕੁਲ ਮਤਲਬ ਇਹਦੇ ਵਿੱਚ ਪਾ ਲਿਆ ਤੇ ਇਹ ਹੁਣ ਮੈਂ ਸਾਰਾ ਇਹਦੇ ਨਾਲ ਨਾ ਚਮਚ ਨਾਲ ਸਾਰਾ ਚੰਗੀ ਤਰ੍ਹਾਂ ਇੱਕ ਸਾਰ ਕਰ ਲੈਣਾ, ਐਨ ਮਿਕਸ ਕਰਕੇ ਐਨ ਥਿਕ ਜੀ ਕਰੀਮ ਬਣ ਜਾਵੇ ਬਿਲਕੁਲ ਨਾ। ਆ ਦੇਖੋ, ਐਨ ਬਿਲਕੁਲ ਇਕਸਾਰ ਹੋ ਗਿਆ ਇਹ, ਹੈ ਨਾ। ਇਹ ਹੁਣ ਇਹਦੇ ਨਾ ਜੇ ਤੁਸੀਂ ਮਤਲਬ ਇਹਦੇ ਚ ਇੱਕ ਹੋਰ ਗੱਲ ਹੈ, ਜਿਵੇਂ ਹੁਣ ਮੈਂ ਦਹੀਂ ਜਿਹੜਾ ਸੀਗਾ ਉਹ ਪੌਣੀ ਚ ਪਾ ਕੇ ਰੱਖਿਆ ਹੋਇਆ ਸੀ ਕਾਫੀ ਟਾਈਮ ਤੋਂ, ਸਵੇਰ ਤੋਂ ਹੀ। ਉਹਦੇ ਨਾਲ ਪਤਾ ਕੀ ਹੁੰਦਾ ਕਿ ਉਹਦੇ ਨਾਲ ਇਹ ਹੁੰਦਾ ਵੀ ਜਦੋਂ ਆਪਾਂ ਨਮਕ ਪਾਉਂਦੇ ਨਾ, ਫਿਰ ਦਹੀਂ ਐਕਸਟਰਾ ਪਾਣੀ ਨਹੀਂ ਛੱਡਦਾ, ਉਹਦੇ ਜਿੰਨਾ ਐਕਸਟਰਾ ਪਾਣੀ ਉਹ ਪਹਿਲਾਂ ਹੀ ਨਿਕਲ ਜਾਏਗਾ। ਤੇ ਇੱਥੇ ਤੁਹਾਨੂੰ ਨਾ ਐਨ ਬਿਲਕੁਲ ਥਿੱਕ ਥਿੱਕ ਵਾਲੀ ਮਤਲਬ ਕਰੀਮ ਟਾਈਪ ਚੀਜ਼ ਮਿਲੂਗੀ, ਹੈ ਨਾ। ਤੇ ਜਦੋਂ ਆਪਾਂ ਸਬਜ਼ੀਆਂ ਨੂੰ ਪੈਨ ਤੇ ਗ੍ਰਿਲ ਕਰਾਂਗੇ ਜਾਂ ਏਅਰ ਫਰਾਇਰ 'ਚ ਜਾਂ ਕਿਸੇ ਵੀ ਗ੍ਰਿਲ ਤੇ ਵੀ ਕਰਾਂਗੇ ਨਾ, ਫਿਰ ਉਹ ਪਾਣੀ ਨਹੀਂ ਛੱਡੂਗੀ। ਫਿਰ ਉਹ ਜਿਹੜਾ ਦਹੀਂ ਹੈ ਨਾ, ਉਹ ਨਾਲ ਹੀ ਮਸਾਲੇ ਦੀ ਤਰ੍ਹਾਂ ਸਬਜ਼ੀਆਂ ਦੇ ਨਾਲ ਹੀ ਲੱਗਿਆ ਰਹੂਗਾ। ਸੋ ਹੁਣ ਆਪਣਾ ਇਹ ਚੀਜ਼ ਹੋ ਗਈ ਹੈ ਰੈਡੀ। ਹੁਣ ਨਾ ਆਪਾਂ ਇਹਨੂੰ ਚੈੱਕ ਕਰ ਲੈਂਦੇ ਆ ਵੀ ਇੱਕ ਵਾਰੀ ਆਪਣਾ ਇਹਦੇ ਵਿੱਚ ਨਮਕ ਵਗੈਰਾ ਕਿੰਨਾ ਕੁ ਹੋਰ ਜ਼ਰੂਰਤ ਹੈ ਕਿ ਨਹੀਂ। ਲਈ ਨਾ ਮੈਂ ਥੋੜਾ ਜਿਹਾ ਇਹਦੇ ਵਿੱਚ ਕਾਲਾ ਨਮਕ ਪਾ ਰਹੀ ਹਾਂ। ਕਾਲੇ ਨਮਕ ਦਾ ਵੀ ਬੜਾ ਵਧੀਆ ਟੇਸਟ ਆਉਂਦਾ।
ਵੀ ਜਿਵੇਂ ਕਈ ਚੀਜ਼ਾਂ ਦੇ ਵਿੱਚ ਨਾ ਮਤਲਬ ਕਿ ਕਾਲਾ ਨਮਕ ਤੁਸੀਂ ਪਾਇਆ ਕਰੋ, ਬੜਾ ਵਧੀਆ ਟੇਸਟ ਆਉਂਦਾ। ਜਿਵੇਂ ਤੁਸੀਂ ਦਹੀਂ ਖਾਂਦੇ ਹੋ, ਦਹੀਂ ਨੂੰ ਹਮੇਸ਼ਾ ਕਾਲੇ ਨਮਕ ਨਾਲ ਕੰਬੀਨੇਸ਼ਨ ਕਰਿਆ ਕਰੋ। ਕਾਲਾ ਨਮਕ, ਭੁੰਨਿਆ ਜੀਰਾ ਤੇ ਥੋੜੀ ਜਿਹੀ ਕਾਲੀ ਮਿਰਚ, ਉਹ ਪਾ ਕੇ ਖਾਇਆ ਕਰੋ, ਜਾਂ ਫਿਰ ਦਹੀਂ ਨੂੰ ਖਾਇਆ ਕਰੋ ਤੁਸੀਂ ਸ਼ੱਕਰ ਪਾ ਕੇ। ਖੰਡ ਪਾ ਕੇ ਕਦੀ ਵੀ ਦਹੀਂ ਨਾ ਖਾਇਆ ਕਰੋ, ਕਿਉਂਕਿ ਦਹੀਂ ਫਿਰ ਦਹੀਂ ਦਾ ਜਿਹੜਾ ਬੈਨੀਫਿਟ ਹੈ ਉਹ ਪ੍ਰੋਪਰ ਮਿਲਦਾ ਨਹੀਂ। ਵੈਸੇ ਤਾਂ ਜੇ ਤੁਹਾਡਾ ਦਹੀਂ ਖੱਟਾ ਨਹੀਂ ਹੈਗਾ, ਮਿੱਠਾ ਹੀ ਜੰਮਿਆ, ਫਿਰ ਤੁਸੀਂ ਕੁਛ ਨਾ ਪਾਓ, ਸਿੰਪਲ ਦਹੀਂ ਖਾਓ, ਬੜਾ ਵਧੀਆ ਲੱਗਦਾ। ਸੋ ਹੁਣ ਆਪਾਂ ਇਹਨਾਂ ਨੂੰ ਕਰ ਲਿਆ ਚੰਗੀ ਤਰ੍ਹਾਂ ਮਿਕਸ, ਤੇ ਹੁਣ ਨਾ ਆਪਾਂ ਜਿੰਨੀਆਂ ਵੀ ਸਾਰੀਆਂ ਵੈਜੀਟੇਬਲ ਸੀ ਨਾ ਜਿਹੜੀਆਂ ਆਪਾਂ ਕੱਟ ਕੇ ਰੱਖੀਆਂ ਸੀ, ਉਹ ਇਹਦੇ ਵਿੱਚ ਪਾ ਦਾਂਗੇ, ਹਨਾ। ਤੇ ਨਾਲ ਹੀ ਪਾ ਦਾਂਗੇ ਆਪਾਂ ਇਹਦੇ ਵਿੱਚ ਆਪਣੀ ਬਰੋਕਲੀ। ਤੇ ਹੁਣ ਆਪਾਂ ਨਾ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਤਾਂ ਕਿ ਆ ਜਿੰਨਾ ਵੀ ਮਸਾਲਾ ਹੈ ਨਾ ਸਾਰਾ ਸਬਜ਼ੀਆਂ ਦੇ ਉੱਤੇ ਕੋਟ ਹੋ ਜਾਵੇ। ਤੁਸੀਂ ਹੱਥ ਨਾਲ ਵੀ ਕਰ ਸਕਦੇ ਹੋ, ਜ਼ਰੂਰੀ ਨਹੀਂ ਕਿ ਤੁਸੀਂ ਚਮਚ ਨਾਲ ਹੀ ਪੰਗਾ ਲੈਣਾ। ਤੁਸੀਂ ਹੱਥ ਨਾਲ ਕਰੋ ਤਾਂ ਕਿ ਇਹ ਚੰਗੀ ਤਰ੍ਹਾਂ ਇਹਨਾਂ ਦੇ ਉੱਤੇ ਵੀ ਮਤਲਬ ਜਿੰਨਾ ਵੀ ਦਹੀਂ ਵਾਲਾ ਮਸਾਲਾ ਹੈ ਨਾ ਇਹ ਉੱਪਰ ਲੱਗ ਜਾਵੇ ਨਾ। ਦੇਖੋ, ਮੈਂ ਹੱਥ ਨਾਲ ਹੀ ਮਿਕਸ ਕਰ ਲਿਆ ਸੀਗਾ, ਹੈ ਨਾ, ਮੈਂ ਚਮਚ ਨਾਲ ਨਹੀਂ ਕੀਤਾ ਕਿਉਂਕਿ ਹੱਥ ਨਾਲ ਬਿਲਕੁਲ ਐਕੂਰੇਟ ਮਿਕਸ ਹੋ ਜਾਂਦਾ ਹੈ, ਹੈ ਨਾ, ਚਮਚ ਨਾਲ ਥੋੜਾ ਔਖਾ ਹੁੰਦਾ। ਹੁਣ ਨਾ ਆਪਾਂ ਮੈਨੂੰ ਨਾ ਰਾਤ ਨੂੰ ਡਿਨਰ 'ਚ ਬਣਾਉਣਾ ਹੈ, ਤੇ ਹੁਣ ਆਪਾਂ ਇਹਨੂੰ ਕਰ ਇਹਨੂੰ ਰੱਖ ਦਿੰਦੇ ਹਾਂ ਫ੍ਰਿਜ ਵਿੱਚ ਰੈਸਟ ਕਰਨਾ ਤਾਂ ਕਿ ਜਿੰਨੇ ਵੀ ਮਸਾਲੇ ਨੇ ਉਹਨਾਂ ਦਾ ਸਾਰਿਆਂ ਦਾ ਫਲੇਵਰ ਇਹਨਾਂ ਵਿੱਚ ਆ ਜਾਵੇ। ਹੁਣ ਆਪਾਂ ਐਵੇਂ ਦਾ ਇੱਕ ਕੰਟੇਨਰ ਲੈ ਲੈਣਾ। ਆ ਦੇਖੋ, ਐਵੇਂ ਦਾ ਇੱਕ ਕੰਟੇਨਰ ਲੈਣਾ ਤੇ ਉਹਦੇ ਵਿੱਚ ਨਾ ਆਪਾਂ ਆਹ ਸਾਰੀਆਂ ਜਿਹੜੀਆਂ ਵੈਜਸ ਨੇ ਉਹ ਇਹਦੇ ਵਿੱਚ ਸਾਰੀਆਂ ਪਾ ਦੇਣੀਆਂ ਨੇ, ਤੇ ਉੱਤੋਂ ਆਪਾਂ ਇਹਨੂੰ ਢੱਕ ਕੇ ਤੇ ਫ੍ਰਿਜ ਦੇ ਵਿੱਚ ਰੱਖ ਦਾਂਗੇ। ਹੁਣ ਆਪਾਂ ਇਹਦੇ ਵਿੱਚ ਪਾ ਦੇਣੀਆਂ ਸਾਰੀਆਂ ਵੈਜਸ। ਆਪਾਂ ਨਾ ਕੰਟੇਨਰ ਦੇ ਵਿੱਚ ਸਾਰੀਆਂ ਵੈਜਸ ਪਾ ਦਿੱਤੀਆਂ ਸੀਗੀਆਂ, ਤੇ ਹੁਣ ਆਪਾਂ ਇੱਤੋਂ ਕਰ ਦੇਣਾ ਇਹਨੂੰ ਬੰਦ ਤੇ ਇਹਨੂੰ ਆਪਾਂ ਰੱਖ ਦਾਂਗੇ ਫ੍ਰਿਜ ਦੇ ਵਿੱਚ। ਤੇ ਹੁਣ ਆਪ ਤੁਸੀਂ ਇਹਨੂੰ ਬਾਹਰ ਵੀ ਰੱਖ ਸਕਦੇ ਹੋ ਤੇ ਤੁਸੀਂ ਇਹਨੂੰ ਫ੍ਰਿਜ ਵਿੱਚ, ਜਿਵੇਂ ਹੁਣ ਇੰਡੀਆ ਤਾਂ ਗਰਮੀ ਹੈ ਨਾ, ਤੇ ਤੁਸੀਂ ਇਹਨੂੰ ਫ੍ਰਿਜ 'ਚ ਹੀ ਰੱਖਿਓ ਤਾਂ ਕਿ ਇਹ ਖੱਟੀ ਨਾ ਹੋਵੇ, ਹੈ ਨਾ। ਤੇ ਇੱਥੇ ਨਾਰਮਲ ਇੱਥੇ ਤਾਂ ਹਲੇ ਵੀ ਮੀਂਹ ਪਈ ਜਾਂਦਾ, ਠੰਡ ਹੈ, ਤਾਂ ਭਾਵੇਂ ਬਾਹਰ ਹੀ ਰੱਖ ਦਿਓ। ਸੋ ਹੁਣ ਆਪਾਂ ਇਹਨੂੰ ਰੱਖ ਦਿੰਦੇ ਹਾਂ ਫ੍ਰਿਜ 'ਚ ਤੇ ਆਪਾਂ ਮਿਲਾਂਗੇ ਫਿਰ ਸ਼ਾਮ ਨੂੰ ਜਦੋਂ ਇਹਨਾਂ ਨੂੰ ਮੈਂ ਕੁੱਕ ਕਰੂੰਗੀ। ਸੋ ਹੁਣ ਨਾ ਆਪਾਂ ਆਪਣੀਆਂ ਵੈਜਿਸ ਹੋ ਗਈਆਂ ਸੀਗੀਆਂ ਮੈਰੀਨੇਟ, ਤੇ ਇੱਧਰ ਮੈਂ ਨਾ ਆਪਣਾ ਏਅਰ ਫਰਾਇਰ ਵੀ ਪ੍ਰੀ ਹੀਟ ਕਰਨਾ ਰੱਖ ਦਿੱਤਾ ਹੈ, ਹਨਾ। ਤੇ ਹੁਣ ਨਾ ਆਪਾਂ ਜਿਹੜੀਆਂ ਵਾਲੀਆਂ ਵੈਜਸ ਨੇ ਨਾ ਇਹਨਾਂ ਨੂੰ ਨਾ ਏਅਰ ਫਰਾਇਰ ਦੇ ਵਿੱਚ ਰੱਖ ਦਵਾਂਗੇ। ਤੇ ਏਅਰ ਫਰਾਇਰ 'ਚ ਰੱਖਣ ਤੋਂ ਪਹਿਲਾਂ ਨਾ ਮੈਂ ਮਤਲਬ ਡਾਇਰੈਕਟ ਵੈਜਸ ਨਹੀਂ ਰੱਖਦੀ ਹੁੰਦੀ, ਮੈਂ ਨਾ ਐਵੇਂ ਕਰਕੇ ਪੇਪਰ ਮੰਗਾਏ ਹੋਏ ਆ। ਇਹ ਨਾ ਤੁਹਾਨੂੰ Amazon ਤੋਂ ਜਾਂ ਟੀਮੂ ਵਗੈਰਾ ਤੋਂ ਬੜੀ ਆਸਾਨੀ ਨਾਲ ਮਿਲ ਜਾਂਦੇ ਨੇ। ਇਹਦੇ ਨਾਲ ਇਹ ਹੁੰਦਾ ਕਿ ਆਪਾਂ ਜਦੋਂ ਪੇਪਰ ਲਾਉਣੇ ਆ ਨਾ, ਅੰਦਰੋਂ ਇਹ ਗੰਦਾ ਨਹੀਂ ਹੁੰਦਾ ਹੈਗਾ। ਇਹਨੂੰ ਵੀ ਮਤਲਬ ਰੈਗੂਲਰ ਕਲੀਨ ਕਰਨ ਦੀ ਲੋੜ ਨਹੀਂ ਪੈਂਦੀ ਹੈਗੀ, ਕਿਉਂਕਿ ਜੋ ਵੀ ਚੀਜ਼ ਹੈ ਨਾ ਉਹ ਇਸ ਪੇਪਰ ਤੇ ਲੱਗੇਗੀ ਤੇ ਤੁਸੀਂ ਇਸ ਪੇਪਰ ਨੂੰ ਰਿਮੂਵ ਕਰ ਦਿਓ ਤੇ ਨੀਚੇ ਵਾਲਾ ਜਿਹੜਾ ਪਲੇਟਫਾਰਮ ਹੈ ਨਾ ਉਹ ਤੁਹਾਡਾ ਬਿਲਕੁਲ ਕਲੀਨ ਰਹਿੰਦਾ ਹੈ, ਹਨਾ। ਤੇ ਹੁਣ ਆਪਾਂ ਨਾ ਜਿਵੇਂ ਇਹਨੂੰ ਪ੍ਰੀ ਹੀਟ ਕਰ ਲਿਆ, ਤੇ ਹੁਣ ਇਹਦੇ ਵਿੱਚ ਨਾ ਜਿਹੜੀਆਂ ਵੈਜਸ ਨੇ ਨਾ ਇਹ ਆਪਾਂ ਅਸੈਂਬਲ ਕਰ ਦਵਾਂਗੇ। ਤੇ ਤੁਸੀਂ ਇਹ ਚੀਜ਼ ਪੈਨ 'ਚ ਵੀ ਕਰ ਸਕਦੇ ਹੋ, ਜੇ ਤੁਹਾਡੇ ਕੋਲ ਉਹ ਨਹੀਂ ਹੈਗਾ ਨਾ ਵੀ ਏਅਰ ਫਰਾਇਰ ਨਹੀਂ ਹੈਗਾ, ਤਾਂ ਤੁਸੀਂ ਇਹ ਚੀਜ਼ ਪੈਨ 'ਚ ਵੀ ਕਰ ਸਕਦੇ ਹੋ। ਸੋ ਮੈਂ ਏਅਰ ਫਰਾਇਰ 'ਚ ਕਰ ਲੈਂਦੀ ਹੁੰਨੀ ਆ, ਬੜਾ ਈਜ਼ੀ ਹੋ ਜਾਂਦਾ ਏਅਰ ਫਰਾਇਰ ਵਿੱਚ ਕਰਨਾ ਨਾ।
ਤੇ ਹੁਣ ਆਪਾਂ ਐਵੇਂ ਕਰਕੇ ਸਾਰੀਆਂ ਵੈਜਸ ਨਾ ਇਹਦੇ ਵਿੱਚ ਰੱਖ ਦਿੰਨੇ ਆ। ਤੇ ਮਤਲਬ ਕਿ ਇਹਦੇ ਵਿੱਚ ਇੱਕ ਤਾਂ ਇਹ ਹੈ ਕਿ ਆਇਲ ਬਿਲਕੁਲ ਘੱਟ ਲੱਗਦਾ ਹੈ, ਹਨਾ, ਤੇ ਇੱਕ ਮਤਲਬ ਕਿ ਜਿਵੇਂ ਪੈਨ 'ਚ ਕਰਾਂਗੇ ਨਾ, ਤੇ ਪੈਨ ਵਿੱਚ ਥੋੜਾ ਜਿਹਾ ਵੀ ਜਿਵੇਂ ਗੈਸ ਵੀ ਮਤਲਬ ਕਿ ਇਹਦੇ ਵਿੱਚ ਪਾਣੀ ਹੈ ਜਿਵੇਂ ਨਾ, ਤੇ ਉਹ ਫਿਰ ਤੇਲ ਪਾ ਤੇਲ ਪਾਇਆ ਹੁੰਦਾ ਤੇ ਪਾਣੀ ਨਾਲ ਨਾ ਤੇਲ ਬਾਹਰ ਨੂੰ ਉਛਲ ਜਾਂਦਾ ਤੇ ਗੈਸ ਗੰਦਾ ਹੋ ਜਾਂਦਾ। ਏਅਰ ਫਰਾਇਰ 'ਚ ਇਹ ਵੀ ਚੀਜ਼ ਦਾ ਸੁੱਖ ਹੁੰਦਾ ਕਿ ਵੀ ਐਵੇਂ ਦੀ ਕੋਈ ਪ੍ਰੋਬਲਮ ਨਹੀਂ ਆਉਂਦੀ ਹੈਗੀ। ਜੇ ਤੁਹਾਡੇ ਕੋਲ ਓਵਨ ਹੈ ਤਾਂ ਤੁਸੀਂ ਓਵਨ 'ਚ ਵੀ ਕਰ ਸਕਦੇ ਹੋ। ਜੇ ਤੁਹਾਡੇ ਕੋਲ ਪੰਜਾਬੀ ਜਿਹੜਾ ਆਪਣਾ ਤੰਦੂਰ ਹੁੰਦਾ, ਉਹਦੇ ਵਿੱਚ ਤਾਂ ਬਹੁਤ ਹੀ ਵਧੀਆ ਹੁੰਦੀਆਂ ਨੇ। ਉਹਦੇ ਵਿੱਚ ਉਹ ਸਕੁਅਰਸ ਵਿੱਚ ਤੁਸੀਂ ਪਾਓ ਤੇ ਵਿੱਚ ਤੰਦੂਰ ਦੇ ਵਿੱਚ ਰੱਖ ਦਿਓ। ਸੋ ਇਹ ਵੀ ਮਤਲਬ ਬਹੁਤ ਵਧੀਆ ਹੋ ਜਾਂਦੀਆਂ ਨੇ ਉਹਦੇ ਨਾਲ ਗ੍ਰਿਲ। ਸੋ ਹੁਣ ਦੇਖੋ, ਮੈਂ ਐਵੇਂ ਕਰਕੇ ਨਾ ਸਾਰੀਆਂ ਵੈਜਸ ਏਅਰ ਫਰਾਇਰ ਵਿੱਚ ਲਾ ਦੇਵਾਂਗੀ। ਮੈਂ ਨਾ ਸਾਰੀਆਂ ਐਵੇਂ ਏਅਰ ਫਰਾਇਰ 'ਚ ਸਬਜ਼ੀਆਂ ਰੱਖ ਦਿੱਤੀਆਂ ਨੇ ਤੇ ਹੁਣ ਆਪਾਂ ਇਹਨਾਂ ਨੂੰ ਨਾ ਇਹਨੂੰ ਡਨ ਕਰਨ ਲਈ ਏਅਰ ਫਰਾਇਰ ਦੇ ਵਿੱਚ ਰੱਖ ਦਿੰਨੇ ਆ ਤੇ ਵਿੱਚੋਂ ਵਿੱਚੋਂ ਆਪਾਂ ਇਹਨੂੰ ਚੈੱਕ ਕਰਦੇ ਰਵਾਂਗੇ। ਮੈਂ ਨਾ ਤਿੰਨ ਸੌ ਤੇ ਰੱਖਿਆ ਤੇ ਇਹਨੂੰ ਆਪਾਂ ਵਿੱਚ ਵਿੱਚ ਚੈੱਕ ਕਰਦੇ ਰਵਾਂਗੇ। ਆਪਣੀਆਂ ਸਬਜ਼ੀਆਂ ਕਿਵੇਂ ਵੀ ਮਤਲਬ ਗ੍ਰਿਲ ਹੁੰਦੀਆਂ ਨੇ ਤਾਂ ਆਪਾਂ ਇਹਨਾਂ ਦੀ ਸਾਈਡ ਚੇਂਜ ਕਰ ਦਾਂਗੇ। ਤੇ ਨਾਲ ਹੀ ਨਾ ਮੈਂ ਥੋੜਾ ਜਿਹਾ ਬਟਰ ਗਰਮ ਕਰਕੇ ਇਹਦੇ ਵਿੱਚ ਕਸੂਰੀ ਮੇਥੀ ਪਾ ਕੇ ਰੱਖ ਦਿੱਤੀ ਹੈ। ਜਦੋਂ ਆਪਾਂ ਸਬਜ਼ੀਆਂ ਦਾ ਸਾਈਡ ਚੇਂਜ ਕਰਾਂਗੇ ਨਾ, ਉਦੋਂ ਥੋੜਾ ਥੋੜਾ ਉਹਨਾਂ ਉੱਤੇ ਬਟਰ ਲਾ ਦਾਂਗੇ, ਤਾਂ ਕਿ ਜਿਵੇਂ ਏਅਰ ਫਰਾਇਰ 'ਚ ਬੜੀਆਂ ਜ਼ਿਆਦਾ ਥੋੜੀਆਂ ਡਰਾਈ ਹੋ ਜਾਂਦੀਆਂ ਨੇ, ਹੈਨਾ, ਜਦੋਂ ਆਪਾਂ ਇਹਨਾਂ ਨੂੰ ਗ੍ਰਿਲ ਕਰਨੇ ਆ, ਤਾਂ ਬਟਰ ਲਾਉਣ ਨਾਲ ਇੱਕ ਤਾਂ ਇਹਨਾਂ ਦਾ ਫਲੇਵਰ ਬੜਾ ਵਧੀਆ ਆਊਗਾ ਤੇ ਇੱਕ ਨਾ ਇਹ ਡਰਾਈ ਨਹੀਂ ਹੋਣੀਆਂ ਹੈਗੀਆਂ ਤੇ ਖਾਣ ਵਿੱਚ ਇਹ ਬਹੁਤ ਵਧੀਆ ਲੱਗਣਗੀਆਂ। ਤੇ ਹੁਣ ਆਪਾਂ ਨਾ ਇੱਕ ਸੌਸ ਸੌਸ ਰੈਡੀ ਕਰ ਲੈਂਦੇ ਆ, ਜਿਹੜੀ ਆਪਾਂ ਇਹਨਾਂ ਵੈਜਸ ਨਾਲ ਖਾਵਾਂਗੇ। ਹੁਣ ਨਾ ਮੇਰੇ ਕੋਲ ਇਹ ਗ੍ਰੀਨ ਚਟਨੀ ਹੈ। ਮੈਂ ਨਾ ਹਮੇਸ਼ਾ ਗ੍ਰੀਨ ਚਟਨੀ ਬਣਾ ਕੇ ਹੀ ਰੱਖਣੀ ਆ। ਤੇ ਹੁਣ ਨਾ ਤੁਸੀਂ ਦੋ ਕੰਮ ਕਰ ਸਕਦੇ ਹੋ। ਤੁਸੀਂ ਐਵੇਂ ਸਿੰਪਲ ਇਸ ਗ੍ਰੀਨ ਚਟਨੀ ਨਾਲ ਵੀ ਖਾ ਸਕਦੇ ਹੋ ਤੇ ਜਿਵੇਂ ਮੈਂ ਮਤਲਬ ਦਹੀਂ ਦੇ ਵਿੱਚ ਮਿਕਸ ਕਰਕੇ ਦਹੀਂ ਵਾਲੀ ਚਟਨੀ ਬਣਾ ਲੈਂਦੀ ਆ, ਤੁਸੀਂ ਉਵੇਂ ਵੀ ਖਾ ਸਕਦੇ ਹੋ। ਤੁਸੀਂ ਸਿੰਪਲ ਟੋਮੈਟੋ ਕੈਚਅਪ ਨਾਲ ਵੀ ਕਰ ਸਕਦੇ ਹੋ, ਪਰ ਮੈਨੂੰ ਨਾ ਐਵੇਂ ਦਹੀਂ ਵਾਲੀ ਚਟਨੀ ਖਾਣ ਵੀ ਮਤਲਬ ਬਣਾ ਕੇ ਖਾਣਾ ਬੜਾ ਵਧੀਆ ਲੱਗਦਾ। ਸਬਜ਼ੀਆਂ ਨਾਲ ਇਹਨਾਂ ਦਾ ਇਹਦਾ ਕੰਬੀਨੇਸ਼ਨ ਬਹੁਤ ਵਧੀਆ ਜਾਂਦਾ। ਤੇ ਹੁਣ ਨਾ ਮੈਂ ਜਿਵੇਂ ਇੱਕ ਬਾਉਲ 'ਚ ਚਟਨੀ ਪਾ ਲਈ ਹੈ ਤੇ ਦਹੀਂ ਨੂੰ ਚੰਗੀ ਤਰ੍ਹਾਂ ਨਾ ਮਿਕਸ ਵੀ ਮਤਲਬ ਫੈਂਟ ਕੇ ਚੰਗੀ ਤਰ੍ਹਾਂ ਇਹਦੀਆਂ ਫੁੱਟੀਆਂ ਜਿਹੀਆਂ ਖਤਮ ਕਰਕੇ ਨਾ ਤੇ ਚਟਨੀ ਦੇ ਵਿੱਚ ਪਾ ਲਿਆ। ਤੇ ਤੁਸੀਂ ਆਪ ਦੀ ਕੁਆਂਟੀਟੀ ਦੇ ਹਿਸਾਬ ਨਾਲ ਕਿੰਨੀ ਤੁਸੀਂ ਵੀ ਮਤਲਬ ਕਿੰਨੀ ਚਟਨੀ ਤੁਹਾਨੂੰ ਚਾਹੀਦੀ ਹੈ, ਕਿੰਨੇ ਘਰ ਦੇ ਮੈਂਬਰ ਨੇ, ਉਸ ਹਿਸਾਬ ਨਾਲ ਤੁਸੀਂ ਮਤਲਬ ਇਹਦੇ ਵਿੱਚ ਦਹੀਂ ਪਾ ਲਓ ਤੇ ਚਟਨੀ ਪਾ ਲਓ ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਓ ਤੇ ਬਿਲਕੁਲ ਉਹੀ ਮਾਰਕੀਟ ਵਾਲੀ ਚਟਨੀ ਬਣ ਜਾਏਗੀ ਜਿਹੜੀ ਆਪਾਂ ਪਨੀਰ ਟਿੱਕੇ ਨਾਲ ਖਾਂਦੇ ਆ ਤੇ ਬੜੀ ਸਵਾਦ ਲੱਗਦੀ ਹੈ। ਤੁਸੀਂ ਖਾ ਬਣਾ ਕੇ ਦੇਖਿਓ। ਸੋ ਹੁਣ ਆਪਣੀ ਚਟਨੀ ਵੀ ਹੋ ਗਈ ਹੈ ਰੈਡੀ ਤੇ ਉਧਰ ਆਪਣੀਆਂ ਵੈਜਿਸ ਕੁੱਕ ਹੋ ਰਹੀਆਂ ਨੇ। ਜਦੋਂ ਇੱਕ ਸਾਈਡ ਤੋਂ ਕੁੱਕ ਹੋ ਜਾਣਗੀਆਂ, ਫਿਰ ਮੈਂ ਤੁਹਾਨੂੰ ਦਿਖਾਣੀ ਆ ਕਿ ਉਹ ਕਿੰਨੀਆਂ ਵਧੀਆ ਕੁੱਕ ਹੋਈਆਂ ਨੇ। ਤੇ ਉਸ ਤੋਂ ਬਾਅਦ ਆਪਾਂ ਉਹਨਾਂ ਦੀ ਸਾਈਡ ਚੇਂਜ ਕਰਕੇ ਤੇ ਉਹਦੇ ਉੱਤੇ ਆਹ ਵਾਲਾ ਥੋੜਾ ਹਲਕਾ ਹਲਕਾ ਬਟਰ ਗਰੀਸ ਕਰਾਂਗੇ ਤੇ ਫਿਰ ਉਹਨਾਂ ਨੂੰ ਪਕਾਵਾਂਗੇ। ਉਹ ਹੁਣ ਨਾ ਸਬਜ਼ੀਆਂ ਗ੍ਰਿਲ ਹੋਣ ਲੱਗ ਗਈਆਂ ਨੇ। ਤੁਹਾਨੂੰ ਦੇਖੋ, ਆ ਦੇਖੋ, ਉੱਤੇ ਤੇ ਲੇਅਰ ਆ ਬਰਾਊਨ ਬਰਾਊਨ ਕਲਰ ਦਿਖਦਾ ਹੋਣਾ, ਸਬਜ਼ੀਆਂ ਤੇ ਆਣਾ ਸ਼ੁਰੂ ਹੋ ਗਿਆ। ਤੇ ਹੁਣ ਨਾ ਆਪਾਂ ਇੱਕ ਵਾਰੀ ਨਾ ਇਹਨਾਂ ਉੱਤੇ ਐਵੇਂ ਨਾ ਬ੍ਰਸ਼ ਨਾਲ ਜਿਹੜੀ ਆਪਣੀਆਂ ਆਹ ਮਤਲਬ ਆਪਾਂ ਬਟਰ ਤੇ ਕਸੂਰੀ ਮੇਥੀ ਦਾ ਮਿਕਸਚਰ ਬਣਾ ਕੇ ਰੱਖਿਆ ਸੀ ਨਾ, ਇਹ ਇਹਨਾਂ ਉੱਤੇ ਐਵੇਂ ਐਵੇਂ ਕਰਕੇ ਲਗਾ ਦਾਂਗੇ ਤਾਂ ਕਿ ਨਾ ਇਹ ਡਰਾਈ ਨਾ ਹੋਣ ਤੇ ਖਾਣ ਵਿੱਚ ਇਹ ਬੜੀਆਂ ਵਧੀਆ ਲੱਗਣ, ਹੈ ਨਾ। ਕਿਉਂਕਿ ਇਹਨਾਂ ਨੂੰ ਆਪਾਂ ਦੂਜੇ ਪਾਸੋਂ ਵੀ ਗ੍ਰਿਲ ਕਰਨਾ ਹਲੇ, ਤਾਂ ਇਹ ਥੋੜੀਆਂ ਡਰਾਈ ਹੋ ਜਾਂਦੀਆਂ ਨੇ ਵੈਜਿਸ। ਸੋ ਕੀ ਕਹਿੰਦੇ ਨੇ, ਇਹ ਲਾਉਣ ਨਾਲ ਨਾ ਫਿਰ ਇਹਨਾਂ ਦਾ ਫਲੇਵਰ ਹੋਰ ਜ਼ਿਆਦਾ ਵੱਧ ਜਾਂਦਾ ਹੈ। ਤੇ ਬ੍ਰਸ਼ ਨਾਲ ਮੈਂ ਤਾਂ ਲਾ ਰਹੀ ਹਾਂ ਕਿਉਂਕਿ ਬ੍ਰਸ਼ ਨਾਲ ਨਾ ਮਤਲਬ ਕਿ ਉਹ ਮੱਖਣ ਲੱਗ ਵੀ ਜਾਂਦਾ ਹੈ ਤੇ ਜ਼ਿਆਦਾ ਵੀ ਨਹੀਂ ਲੱਗਦਾ ਹੈਗਾ। ਵੀ ਜਿੰਨਾ ਹੀ ਆਪਾਂ ਨੂੰ ਰਿਕੁਆਇਰਮੈਂਟ ਹੈ ਵੀ ਸਬਜ਼ੀਆਂ ਤੇ, ਬਸ ਉਹ ਥੋੜਾ ਥੋੜਾ ਲੱਗਦਾ ਹੈ, ਜ਼ਿਆਦਾ ਨਹੀਂ ਲੱਗਦਾ ਹੈਗਾ। ਜੇ ਆਪਾਂ ਚਮਚ ਨਾਲ ਜਿਵੇਂ ਲਾਉਨੇ ਆ ਨਾ, ਫਿਰ ਕਈ ਵਾਰੀ ਜ਼ਿਆਦਾ ਲੱਗ ਜਾਂਦਾ। ਸੋ ਮੈਂ ਤਾਂ ਕਰਕੇ ਬ੍ਰਸ਼ ਯੂਜ਼ ਕਰਨੀ ਆ। ਦੇਖੋ, ਸਾਰੀਆਂ ਸਬਜ਼ੀਆਂ ਦੀਆਂ ਹੁਣ ਆਪਾਂ ਸਾਈਡ ਚੇਂਜ ਕਰ ਦਿੱਤੀ ਆ ਤੇ ਹੁਣ ਆਪਾਂ ਫਿਰ ਥੋੜਾ ਜਿਹਾ ਇਹਨਾਂ ਉੱਤੇ ਨਾ ਮੱਖਣ ਲਾ ਲੈਂਦੇ ਆ। ਸੋ ਜਿਹੜੇ ਮਤਲਬ ਰਾਤ ਨੂੰ ਜਿਵੇਂ ਹੁਣ ਜਿਹੜੇ ਬੰਦੇ ਨਾ ਆਪਣਾ ਮੀਲ ਸਕਿਪ ਕਰਦੇ ਨੇ, ਰਾਤ ਨੂੰ ਰੋਟੀ ਨਹੀਂ ਖਾਂਦੇ, ਉਹਨਾਂ ਲਈ ਇਹ ਚੀਜ਼ਾਂ ਬੈਸਟ ਨੇ ਵੀ ਇਹਨਾਂ ਨਾਲ ਨਾ ਢਿੱਡ ਵੀ ਭਰਿਆ ਰਹਿੰਦਾ ਹੈ ਨਾ, ਤੇ ਤੁਹਾਨੂੰ ਇਹ ਵੀ ਨਹੀਂ ਲੱਗਦਾ ਕਿ ਤੁਸੀਂ ਕੁਝ ਜ਼ਿਆਦਾ ਓਵਰ ਖਾ ਲਿਆ ਵੀ ਤੁਸੀਂ ਨਹੀਂ ਸੀ ਖਾਣਾ ਚਾਹੁੰਦੇ। ਸੋ ਐਵੇਂ ਦੀਆਂ ਚੀਜ਼ਾਂ ਜ਼ਰੂਰ ਟਰਾਈ ਕਰਿਆ ਕਰੋ। ਤੇ ਹੁਣ ਆਪਾਂ ਥੋੜੀ ਦੇਰ ਹੁਣ ਆਪਾਂ ਥੋੜੀ ਦੇਰ ਹੋਰ ਵੇਟ ਕਰਨੇ ਆ ਤੇ ਜਦੋਂ ਇਹ ਗ੍ਰਿਲ ਹੋ ਗਿਆ, ਫਿਰ ਮੈਂ ਤੁਹਾਨੂੰ ਦਿਖਾਣੀ ਆ ਕਿ ਕਿੰਨੀਆਂ ਵਧੀਆ ਗ੍ਰਿਲ ਹੋਈਆਂ ਨੇ। ਹੁਣ ਦੇਖੋ, ਆਪਣੀਆਂ ਨਾ ਵੈਜਿਸ ਕਿੰਨੀਆਂ ਵਧੀਆ ਗ੍ਰਿਲ ਹੋ ਗਈਆਂ ਨੇ। ਮੈਂ ਨਾ ਤੁਹਾਨੂੰ ਬਾਹਰ ਕੱਢ ਕੇ ਵਿਖਾਉਣੀ ਆ। ਆ ਦੇਖੋ, ਐਨ ਬਿਲਕੁਲ ਨਾ ਬਰਾਊਨ ਬਰਾਊਨ ਹੋਈਆਂ ਨੇ। ਸੋ ਤੁਸੀਂ ਵੀ ਇਹ ਚੀਜ਼ਾਂ ਟਰਾਈ ਜ਼ਰੂਰ ਕਰਿਆ ਕਰੋ, ਬੜੀਆਂ ਵਧੀਆ ਲੱਗਦੀਆਂ ਨੇ। ਮੀਲ ਸਕਿਪ ਕਰਨਾ ਕੋਈ ਆਪਸ਼ਨ ਨਹੀਂ ਹੈਗਾ। ਤੁਸੀਂ ਕਦੇ ਵੀ ਨੋਟਿਸ ਕਰਿਓ ਕਿ ਜਦੋਂ ਤੁਸੀਂ ਰਾਤ ਨੂੰ ਮੀਲ ਨਹੀਂ ਖਾਂਦੇ ਹੈਗੇ, ਰੋਟੀ ਨਹੀਂ ਖਾਂਦੇ ਜਾਂ ਕੁਝ ਵੀ ਨਹੀਂ ਖਾਂਦੇ, ਮਤਲਬ ਖਾਲੀ ਪੇਟ ਸੌਂਦੇ ਹੋ, ਤੁਹਾਨੂੰ ਕਦੇ ਵੀ ਪ੍ਰੋਪਰ ਨੀਂਦ ਨਹੀਂ ਆਉਂਦੀ ਹੈਗੀ। ਤੁਸੀਂ ਨਾ ਉਹ ਵਧੀਆ ਵਾਲੀ ਨੀਂਦ ਨਹੀਂ ਸੌ ਸਕਦੇ ਹੈਗੇ ਜਿਹੜਾ ਆਪਾਂ ਵੀ ਮਤਲਬ ਰੋਟੀ ਖਾ ਕੇ ਸੌਂਦੇ ਆ। ਸੋ ਵੀ ਮਤਲਬ ਰੋਟੀ ਨਾ ਖਾਣਾ ਕੋਈ ਆਪਸ਼ਨ ਨਹੀਂ ਹੈਗਾ। ਤੁਸੀਂ ਰੋਟੀ ਦੀ ਜਗ੍ਹਾ ਤੇ ਤੁਸੀਂ ਐਵੇਂ ਵੈਜਿਸ ਖਾ ਸਕਦੇ ਹੋ, ਹੈਨਾ, ਤੁਸੀਂ ਸਿਰਫ ਸੂਪ ਬਣਾ ਸਕਦੇ ਹੋ, ਸੈਲਡ ਬਣਾ ਸਕਦੇ ਹੋ ਵੀ ਰਾਤ ਨੂੰ ਜਿਵੇਂ ਤੁਸੀਂ ਵੀ ਜ਼ਿਆਦਾ ਹੈਵੀ ਨਹੀਂ ਖਾਣਾ ਪਸੰਦ ਕਰਦੇ। ਸੋ ਐਵੇਂ ਦੀਆਂ ਚੀਜ਼ਾਂ ਤੁਸੀਂ ਜ਼ਰੂਰ ਟਰਾਈ ਕਰਿਆ ਕਰੋ। ਤੇ ਮੇਰੀਆਂ ਵੈਜਿਸ ਵੀ ਬਣ ਕੇ ਹੋ ਗਈਆਂ ਨੇ ਰੈਡੀ ਤੇ ਮੇਰਾ ਡਿਨਰ ਹੋ ਗਿਆ ਰੈਡੀ ਬਣ ਕੇ। ਸੋ ਹੁਣ ਇਹਦੇ ਉੱਪਰ ਆਪਾਂ ਪਾਵਾਂਗੇ ਚਾਟ ਮਸਾਲਾ। ਤੁਸੀਂ ਨਿੰਬੂ ਵੀ ਪਾ ਸਕਦੇ ਹੋ, ਤੁਸੀਂ ਅਮਚੂਰ ਵੀ ਪਾ ਸਕਦੇ ਹੋ, ਜੋ ਤੁਹਾਡੀ ਇੱਛਾ ਹੈ ਤੁਸੀਂ ਉਹੀ ਪਾ ਸਕਦੇ ਹੋ। ਸੋ ਮੈਂ ਇਹਦੇ ਉੱਤੇ ਪਾ ਰਹੀ ਹਾਂ ਚਾਟ ਮਸਾਲਾ ਥੋੜਾ ਜਿਹਾ, ਨਾਲ ਹੀ ਮੈਂ ਪਾਵਾਂਗੀ ਇਹਦੇ ਉੱਤੇ ਨਿੰਬੂ ਤੇ ਆਹ ਹੈ ਮੇਰੀ ਚਟਨੀ। ਤੇ ਦੇਖੋ, ਮੇਰੀ ਪਲੇਟ ਕਿੰਨੀ ਵਧੀਆ ਲੱਗਦੀ ਪਈ ਹੈ। ਸੋ ਤੁਸੀਂ ਵੀ ਬਣਾਓ ਤੇ ਜਰੂਰ ਟਰਾਈ ਕਰੋ। ਤੇ ਮੇਰਾ ਡਿਨਰ ਬਣ ਕੇ ਹੋ ਗਿਆ ਰੈਡੀ। ਤੇ ਮੈਨੂੰ ਜ਼ਰੂਰ ਦੱਸੋ ਕਿ ਤੁਹਾਡਾ ਕਿਵੇਂ ਦਾ ਬਣਿਆ ਤੇ ਟਰਾਈ ਜ਼ਰੂਰ ਕਰਿਆ ਜੇ, ਬਹੁਤ ਵਧੀਆ ਬਣਦੀਆਂ ਨੇ ਇਹ ਵਾਲੀਆਂ, ਇਹ ਵਾਲੀ ਡਿਸ਼ ਬਹੁਤ ਵਧੀਆ ਬਣਦੀ ਹੈ। ਆਪਾਂ ਬਾਹਰੋਂ ਵੀ ਤਾਂ ਪਨੀਰ ਟਿੱਕਾ ਤੇ ਇਹ ਮਲਾਈ ਚਾਪ ਇਹ ਉਹ ਖਾਂਦੇ ਆ, ਉਹਦੇ ਨਾਲੋਂ ਇਹ ਬੈਸਟ ਆਪਸ਼ਨ ਹੈ, ਹੈਲਦੀ ਆਪਸ਼ਨ ਹੈ। ਜ਼ਰੂਰ ਟਰਾਈ ਕਰੋ ਤੇ ਮੈਨੂੰ ਜ਼ਰੂਰ ਦੱਸੋ ਕਿ ਤੁਹਾਡੀ ਡਿਸ਼ ਕਿਵੇਂ ਦੀ ਬਣੀ ਹੈ।